ਮੈਂ ਮੰਤਰੀ ਬਾਜੇ ਦੇ ਬੋਲਣਾ ਬਟਿੰਡੇ ਜੇਲ੍ਹ ਚੋਂ ਮੈਂ ਪੰਥ ਨੂੰ ਬੇਨਤੀ ਕਰਨਾ ਚਾਹਣਾ ਆ ਕਿ ਤਰਨਤਾਰ ਦੇ ਵਿੱਚ ਜਿਹੜੀ ਚੋਣ ਹੋਣ ਐ ਐਮਐਲਏ ਦੀ ਹੁੰਦੀ ਪਈ ਏ ਸਾਡਾ ਭਰਾ ਭਾਈ ਸੰਦੀਪ ਸਿੰਘ ਸਣੀ ਦਾ ਭਰਾ ਮਨਦੀਪ ਸਿੰਘ ਖੜਾ ਏ ਤੇ ਸਾਰੀ ਸੰਗਤ ਨੂੰ ਬੇਨਤੀ ਏ ਕਿ ਬਾਲਟੀ ਚੋਣ ਨਿਸ਼ਾਨ ਏ ਤੇ 14 ਹਾਂ ਦਾ ਨੰਬਰ ਜੇ ਬਾਲਟੀ ਚੋਣ ਨਿਸ਼ਾਨ ਦਾ ਤੇ ਬਾਲਟੀ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ 30 30 ਬਟਨ ਇਕਰਾ ਕਰਾ ਦਿਓ ਤੇ ਭਾਈ ਅਮਰਤਪਾਲ ਨੂੰ ਜੇ ਤੁਸੀਂ ਮੁੱਖ ਮੰਤਰੀ ਪੰਜਾਬ ਦਾ ਬਣਿਆ ਵੇਖਣਾ ਚਾਹੁੰਦੇ ਜੇ ਤੇ ਦਿੱਲੀ ਦੀਆਂ ਦਿੱਲੀ ਤੋਂ ਨਹੀਂ ਇਹ ਚੱਲਣੀ ਸਰਕਾਰ ਇਹ ਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਏ ਇਹਨੇ ਪੰਜਾਬ ਦੀ ਧਰਤੀ ਤੋਂ ਜਲੂਪੁਰ ਤੋਂ ਇਹ ਮੁੱਖ ਮੰਤਰੀ ਸਾਡਾ ਬਣੇਗਾ ਭਾਈ ਅਮਰਤਪਾਲ ਸਿੰਘ ਤੇ ਉੱਥੋਂ ਚੱਲੇਗਾ ਇਹ ਦਿੱਲੀ ਤੋਂ ਨਹੀਂ ਇਹ ਚੱਲਣੀ ਹੈ ਪਿਆਰ ਦੀ ਸਰਕਾਰ ਤੇ ਪੰਥ ਦੀ ਗੱਲ ਕਰਨ ਵਾਲੀ ਇਹ ਸਰਕਾਰ ਬਣੇਗੀ ਮਹਾਰਾਜ ਕਿਰਪਾ ਕਰੇਗਾ ਤੇ ਜਿਹੜੇ ਸੰਦੀਪ ਸਿੰਘ ਭਾਈ ਸੰਦੀਪ ਸਿੰਘ ਨੇ ਜਿਹੜਾ ਕੰਮ ਕੀਤਾ ਉਹ ਬਹੁਤ ਵੱਡਾ ਕੀਤਾ ਅੱਜ ਕੱਲ ਰੇਗ ਬੰਦਾ ਚੌਂਰਾ ਗਿਆ ਹੀ ਆਦੇ ਬੱਚਿਆਂ ਚ ਰਹੀਏ ਪਰ ਵੇਖੋ ਸੰਦੀਪ ਸਿੰਘ ਨੇ ਪਹਿਲਾਂ ਵੀ ਗੰਦ ਸਾਫ ਕੀਤਾ ਤੇ ਹੁਣ ਵੀ ਗੰਦ ਸਾਫ ਕੀਤਾ ਦੇ ਪੰਥ ਦੀ ਸੇਵਾ ਕੀਤਾ ਪੰਥ ਦਾ ਸਿੱਖ ਕੌਮ ਦਾ ਸਿੱਖ ਕੌਮ ਨੇ ਅੱਗੇ ਵੀ ਸਾਡੇ ਭਾਈ ਸਾਹਿਬ ਨੂੰ ਬਹੁਤ ਮਾਨ ਦਿੱਤਾ ਵੱਡੀ ਵੱਡੀ ਲੀਡ ਤੇ ਖੰਡੂਰ ਸਾਹਿਬ ਵਾਲਕੇ ਤੋਂ ਜਿਤਾਇਆ ਭਾਈ ਸਾਹਿਬ ਨੂੰ ਐਂਟੀ ਬਣਾਇਆ ਏ ਮੈਂ ਬੇਨਤੀ ਪੰਥ ਅੱਗੇ ਕਰਨਾ ਕਿ ਬਾਲਟੀ ਨੂੰ ਤੁਸੀਂ ਮੋਹਰਾਂ ਲਾਓ 14 ਨੰਬਰ ਤੇ ਜੇ ਬਾਲਟੀ ਦਾ ਚੋਣ ਨਿਸ਼ਾਨ ਤੇ 14 ਨੰਬਰ ਤੇ ਬਾਲਟੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਤੇ ਭਾਈ ਮਨਦੀਪ ਸਿੰਘ ਨੂੰ ਤੁਸੀਂ ਬਣਾਓ ਐਮ ਐਲ ਏ ਮਾਲਵੇ ਦੇ ਜਿਵੇਂ ਅਸੀਂ ਅਸੀਂ ਜਿਹੜੇ ਮਾਲਵੇ ਦੇ ਚਾਰ ਭਰਾ ਆ ਅਸੀਂ ਮਾਲਵੇ ਦੀ ਜ਼ਿੰਮੇਵਾਰੀ ਚੁੱਕ ਕੇ ਕਹਿੰਨੇ ਕਿ ਮਾਘੇ ਵਾਲੇ ਜਿਹੜੇ ਆ ਉਹ ਮਾਘੇ ਦਾ ਹੀ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਅੱਗੇ ਮਾਲਵੇ ਦੇ بڑے ਮੁੱਖ ਮੰਤਰੀ ਬਣੇ ਆ ਤੇ ਅਸੀਂ ਭਾਈ ਸਾਹਿਬ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਆ ਵੇਖੋ ਅਸੀਂ ਦੁੱਖ ਵੀ ਕੱਟੇ ਸਾਰਾ ਕੁਝ ਕੀਤਾ ਜੇਲ੍ਹ ਦੇ ਵਿੱਚ ਬੈਠੇ ਆ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੀ ਆ ਗੁਰੂ ਦੀ ਐਡੀ ਕਿਰਪਾ ਮਹਾਰਾਜੀ ਦੀ ਸਿਰਫ ਪੰਥ ਦੇ ਸਿਰ ਤੇ ਕਿ ਸਾਨੂੰ ਪਤਾ ਸਾਡੇ ਮਗਰ ਪੰਥ ਖੜਾ ਹੈ ਤੇ ਪੰਥ ਨੂੰ ਬੇਨਤੀ ਏ ਪੰਥ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੇ ਆ ਕਿ ਵੱਡੀ ਲੀਡ ਤੇ ਜਿਤਾਓ ਇੱਥੇ ਬੜੇ ਆਉਣਗੇ ਪੈਸੇ ਵੀ ਦੇਣ ਵਾਲੇ ਬੜਾ ਕੁਝ ਕਰਨਗੇ ਪਰ ਤੁਸੀਂ ਜਿਵੇਂ ਭਾਈ ਸਾਹ ਨੂੰ ਵੱਡੀ ਲੀਡ ਤੇ ਜਿਤਾਇਆ ਐਵੇਂ ਹੀ ਤੇ ਸਣੀ ਦੇ ਭਰਾ ਹਮ ਭਾਈ ਮਨਦੀਪ ਸਿੰਘ ਸਣੀ ਆਉਂਦੇ ਭਰਾ ਨੂੰ ਤੁਸੀਂ ਜਿਤਾਓ ਮਨਦੀਪ ਸਿੰਘ ਨੂੰ ਸਣੀ ਦੇ ਭਰਾ ਨੂੰ ਸਮਝੋ ਬਾਬਾ ਬੰਦਾ ਸਿੰਘ ਬਹਾਦਰ ਧਰਤੀ ਤੇ ਆਇਆ ਦੋਨੇ ਵੇਖੋ ਜਿਹੜਾ ਕਹਿੰਦੇ ਮੈਂ ਸੂਬਾ ਫਰਾਂਦਾ ਤੋਂ ਦਾ ਕੀ ਹਾਲ ਉਹਨੇ ਕੀਤਾ ਇਹੋ ਜਿਹੇ ਯੋਧੇ ਆਉਂਦੇ ਰਹਿਣਗੇ ਕਿ ਕਿਰਪਾ ਮਾਰਾਈ ਦੀ ਹੁੰਦੀ ਰਹੇਗੀ ਤੇ ਤੁਸੀਂ ਵੀ ਜੋਰ ਦਿਓ ਪੁੱਤ ਦਾ ਸਾਨੂੰ ਪਤਾ ਪੰਥ ਦੇ ਸਾਨੂੰ ਬਹੁਤ ਮਾਣ ਹੈ ਇਹ ਪੰਥ ਨੂੰ ਫੇਰਹੀ ਇਹ ਹੀ ਰਿਪੀਟ ਕਰਨੇ ਆ ਕਿ ਮਾਲਵੇ ਨੂੰ ਕਹੀਏ ਕਿ ਲੰਗਰ ਲਾ ਦਿਓ ਬਾਲਟੀਆਂ ਦਾ ਲੰਗਰ ਮਾਘੇ ਚ ਲੰਗਰ ਲਾ ਦਿਓ ਬਾਲਟੀਆਂ ਦਾ ਤੇ ਭਰਾਓ ਅਸੀਂ ਵੀ ਤੁਹਾਡੇ ਸਿਰ ਤੇ ਹੀ ਪੰਥ ਦੇ ਸਿਰ ਤੇ ਤਾਂ ਉਹ ਨੂੰ ਕੀ ਕਰਕੇ ਇੱਥੇ ਰਹਿੰਦੇ ਆ ਤੇ ਮਹਾਰਾਜ ਦਾ ਨਾਮ ਲੈ ਕੇ ਸੌਣੇ ਆ ਜਕਾਰੇ ਛੱਡ ਕੇ ਤੇ ਇਹੀ ਪੰਥ ਨੂੰ ਬੇਨਤੀ ਕਰ ਵਾਅਦੇ ਚੜ੍ਹ ਕੇ ਸਾਰਿਆਂ ਨੂੰ ਕਿ ਤੁਸੀਂ ਭਾਈ ਸਾਹਿਬ ਦੀ ਪਾਰਟੀ ਨੂੰ ਸਪੋਰਟ ਕਰੋ ਭਾਈ ਸਾਹਿਬ ਦੀ ਪਾਰਟੀ ਨੂੰ ਵੱਡੀ ਕਰੋ ਤਾਕਤ ਕਰੋ ਭਾਈ ਸਾਹਿਬ ਦੀ ਪਾਰਟੀ ਨੂੰ ਜਿਤਾਓ ਫੇਰੀ ਭਾਈ ਸਾਹਿਬ ਕਾਂ ਮੱਖ ਮੰਤਰੀ ਸਤਾਈ ਚ ਬਣੇਗਾ ਤੇ ਬੜੀ ਕਿਰਪਾ ਹੈ ਅਸੀਂ ਇਧਰੋਂ ਮਾਲਵੇ ਦੇ ਵਿੱਚੋਂ ਪ੍ਰਵਾਹ ਨਾ ਕਰਿਆ ਜੇ ਧੂੜਾ ਪਟ ਦੇਾਂਗੇ ਗੁਰੂ ਦੀ ਐਡੀ ਕਿਰਪਾ ਕਰਦੇ ਆਂਗੇ ਅਸੀਂ ਮਾਲਵੇ ਦੀ ਜ਼ਿੰਮੇਵਾਰੀ ਚੁੱਕ ਕੇ ਕਹਿੰਨੇ ਕਿ ਮਾਲਵਾ ਸਾਰਾ ਹੀ ਭਾਈ ਸਾਹਿਬ ਦੇ ਨਾਲ ਹੈ ਤੇ ਮਾਝੇ ਵਾਲਿਆਂ ਨੂੰ ਬੇਨਤੀ ਕਿ ਸਤਾਈ ਦੀ ਤੁਸੀਂ ਨੀ ਬੰਨਣੀ ਹੈ ਸਮਝੋਗੇ ਤੁਸੀਂ ਇੱਕ ਨੀ ਬੰਨਣ ਲੱਗੇ ਜੇ ਮੋਹਰ ਲਾਉਣ ਲੱਗੇ ਜੇ ਮਾਝੇ ਵਾਲਿਓ ਕਿ ਤੁਹਾਡਾ ਮੁੱਖ ਮੰਤਰੀ ਮਾਝੇ ਦੀ ਤਰਜੀਹ ਤੋਂ ਬੰਨਣਾ ਹੈ ਗੁਰੂ ਦੀ ਕਿਰਪਾ ਆਈ ਸਕੇ ਪਾਕਿਆ ਦੀ ਤੇ ਕਰਾਂ 11 ਤਰੀਕ ਜੇ 11 ਤਰੀਕ ਨੂੰ ਵੋਟਾਂ ਦੇ 11 ਤਰੀਕ ਨੂੰ ਟੀ ਟੀ ਕਰਾ ਦਿਓ ਇੱਕ ਵਾਰ ਮਸ਼ੀਨ ਵਾਲੇ ਬਟਨ ਤੋਂ ਹੱਥ ਹੀ ਨਾ ਚੁੱਕੋ ਟੀ ਟੀ ਕਰਾਓ ਤੇ ਮਹਾਰਾਜ ਦੀ ਕਰਾ ਦਿਓ ਕਿਰਪਾ ਸੱਚੇ ਬਾਦਸ਼ਾਹ ਦੀ ਤੇ ਕੋਈ ਇੱਕ ਵਾਰ ਤੁਸੀਂ ਭਾਈ ਸਾਹਿਬ ਨੂੰ ਤਗੜਾ ਕਰ ਦਿਓ ਸਮਝੋ ਤੁਸੀਂ ਸਾਨੂੰ ਬਾਹਰ ਕੱਢਣਾ ਇਸ ਏ ਸੀਟ ਜਿਹੜੀ ਜਿਤਾ ਕੇ ਜਦ ਨਹੀਂ ਇਹ ਸੀਟ ਜਿੱਤ ਲਈ ਨਾ ਸਮਝੋ ਅਸੀਂ ਉਦੋਂ ਹੀ ਬਾਹਰ ਆ ਜਾਾਂਗੇ ਗੁਰੂ ਦੀ ਐਡੀ ਕਿਰਪਾ ਹੋਵੇਗੀ ਤੇ ਬਾਕੀ ਸਾਨੂੰ ਕੋਈ ਪਰਵਾਹ ਨਹੀਂ ਅਸੀਂ ਚੜ੍ਹਦੀ ਕਲਾ ਦੇ ਵਿੱਚਾਂ ਅਸੀਂ ਪੰਥ ਦੇ ਅੱਗੇ ਸਾਡਾ ਸਿਰ ਝੁਕਦਾ ਏ ਜਿਹੜਾ ਗੁਰੂ ਹੈ ਉਹਨੂੰ ਵੀ ਪੰਥ ਨੇ ਇੱਕ ਇੱਕ ਮਾ ਦਰਜਾ ਦਿੱਤਾ ਏ ਉਹਨੇ ਗੁਰੂ ਨੇ ਆਪ ਦੇ ਉੱਤੇ ਪੰਥ ਨੂੰ ਆਖਿਆ ਤੇ ਸਾਨੂੰ ਵੀ ਪੰਥ ਦੇ ਵਿੱਚੋਂ ਹੀ ਗੁਰੂ ਦਿਸਦਾ ਏ ਤੇ ਅਸੀਂ ਉਸ ਪੰਥ ਨੂੰ ਇਹੀ ਕਹਿੰਨੇ ਆ ਕਿ ਤੁਸੀਂ 11 ਤਰੀਕ ਨੂੰ ਵੋਟਾਂ ਪਾ ਕੇ ਤੇ ਭਾਈ ਮਨਦੀਪ ਸਿੰਘ ਨੂੰ ਤੁਸੀਂ ਜਿਤਾਓ ਭਾਈ ਸੰਦੀਪ ਸਿੰਘ ਸਣੀ ਦੇ ਭਰਾ ਨੂੰ ਵੋਟਾਂ ਪਾ ਕੇ ਤੇ ਇਹ ਸਮਝੋਗੇ ਤੁਸੀਂ ਇਹਨਾਂ ਦੋ ਜੋਧਿਆਂ ਨੂੰ ਸਪੋਰਟ ਕਰਨੀ ਹੈ ਤੇ ਅਸੀਂ ਤੇ ਛਪਾਈ ਆ ਇਹਨਾਂ ਬਦਲੇ ਅਸੀਂ ਤੇ ਲੜਦੇ ਹੀ ਰਹਿਣਾ ਸਾਨੂੰ ਜਿੱਥੇ ਕਹਿਣਗੇ ਕਿ ਅਸੀਂ ਭਾਈ ਅਮਰਤਪਾਲ ਨੂੰ ਆਦਾ ਮਾਈ ਬਾਪ ਸਮਝਣੇ ਮਾਂ ਪਿਓ ਜਿੰਨੇ ਸਾਨੂੰ ਸਿੱਧੇ ਰਾਏ ਲਾਇਆ ਨਹੀਂ ਦੀ ਅਸੀਂ ਤੁਹਾਨੂੰ ਪਤਾ ਹੀ ਕਿਵੇਂ ਟੱਕੇ ਖਾਂਦੇ ਫਿਰਨੇ ਥਾਂ ਥੇ ਕਿੰਦੀ ਕਿਰਪਾ ਇੰਨੀਆਂ ਹੀ ਬੇਨਤੀਆਂ ਪਾਥ ਕੇ ਬਾਲਟੀ ਨੂੰ ਮੋਹਰਾਂ ਲਾ ਕੇ ਟੀ ਠੀਕ ਕਰਾ ਦਿਓ ਜਿਵੇਂ ਕੂੜੀ ਵਾਲਾ ਆਪਣੀ ਭਰੀ ਦਾ ਐ ਬਾਲਟੀ ਨੂੰ ਮੋਹਰਾਂ ਲਾਓਗੇ ਜਿਵੇਂ ਤੂੜੀ ਵਾਲਾ ਕੁੱਪ ਭਰੀ ਦਾ ਐ ਭਰ ਦਿਓ ਇੱਕ ਰਾਂ ਤੇ 15 20000 ਦੀ ਘਾਟ ਤੋਂ ਘੜ ਲੀਡ ਤੇ ਭਾਈ ਸਾਹਿਬ ਇਹ ਜਿਤਨੇ ਚਾਹੀਦੇ ਇੰਨੀਆਂ ਬੇਨਤੀਆਂ ਨੂੰ ਵੱਧ ਤੋਂ ਵੱਧ ਗਾਂ ਦੀ ਗਾਂ ਕਰਦੇ